ਹਾਂਜੀ ਬਾਬਿਓ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ, ਤੇ ਉਮੀਦ ਕਰਦਾ ਸਾਰੇ ਵਧੀਆ ਹੋਗੇ ਤੇ ਆਪਾਂ ਵੀ ਪੂਰੇ ਘੈਂਟ ਆ। ਤੇ paneeri ਆਪਾਂ ਦਿੱਤੀ ਬੀਜ ਝੋਨੇ ਦੀ, ਇਹਨੂੰ ਬੀਜੀ ਨੂੰ ਤਕਰੀਬਨ ਦਸ ਬਾਰਾਂ ਦਿਨ ਹੋ ਗਏ ਆ। ਤੇ ਇੱਧਰ ਇੱਕ ਆ ਅੱਜ ਸੋਲਾਂ ਬਾਨਵੇਂ ਦੀ ਬੀਜੀ ਆ। ਤੇ ਇੱਧਰ ਤੁਹਾਨੂੰ ਮੈਂ ਦੱਸਦਾ ਹੁਣ ਇਹਦਾ ਪ੍ਰੋਸੈਸ। ਪਹਿਲਾਂ ਇਹ ਸੀ ਵੀ ਕਈ ਦੇ ਵੀਰ ਗਿੱਲੀ ਕਰਕੇ ਬੀਜਦੇ ਆ ਵੀ ਥੋੜਾ ਪੁੰਗਰਾ ਕੇ। ਉਹ ਆਪਣੇ ਇੱਕ ਸਾਲ ਬੀਜੀ ਸੀ ਤੇ ਆਪਣੇ ਬੀਜ ਨਹੀਂ ਉੱਗਿਆ। ਉਦੋਂ ਆਪਾਂ ਲਾਇਆ ਸੀ ਇੱਕ ਸੌ ਦਸ ਝੋਨਾ, ਉਹ ਬਹੁਤ ਮਹਿੰਗਾ ਲਿਆ ਕੇ ਬੀਜ ਪਾਇਆ, ਉੱਗਿਆ ਨਹੀਂ ਮੁੜ ਕੇ। ਤੇ ਆਪਾਂ ਹੁਣ ਸੁੱਕੇ ਦੀ ਬੀਜੀ ਦੀ ਇਦਾਂ ਹੀ, ਪਹਿਲਾਂ ਪੈਲੀ ਥੋੜੀ ਪੂਰੀ ਐ ਵੀ ਸਖਤ ਕਰ ਲਈ ਦੀ ਥੱਲਿਓਂ, ਤੇ ਮੁੜ ਕੇ ਆਪਣਾ ਛੱਟਾ ਦੇ ਕੇ ਉੱਤੇ ਤੇ ਆਪਣਾ ਇਹਦਾ ਪਾਇਆ ਆਪਾਂ ਮਰਲੇ ਦਾ ਢਾਈ ਕਿਲੋ ਬੀਜ। ਪਿਛਲੀ ਵਾਰ ਪਾਇਆ ਸੀ ਤਿੰਨ ਤੇ ਸੰਘਣੀ ਬਹੁਤ ਹੋ ਗਈ paneeri, ਮੁੜ ਕੇ ਬੂਟਾ ਨਹੀਂ ਪੂਰਾ ਮੋਟਾ ਹੁੰਦਾ ਝੋਨੇ ਦਾ ਜਿੰਨਾ ਹੋਣਾ ਚਾਹੀਦਾ ਸੀ। ਤੇ ਐਤਕੀ ਢਾਈ ਕਿਲੋ ਪਾਇਆ ਵਾ ਤੇ ਬੀਜ ਆਪਣਾ ਘਰ ਦਾ ਵਾ, ਬਾਹਰੋਂ ਨਹੀਂ ਲੈ ਕੇ ਪਾਇਆ, ਘਰ ਦਾ ਬੀਜ ਸਾਰਾ, ਕੋਈ ਦਵਾਈ ਨਹੀਂ ਲਾਈ ਨਾਲ, ਸਿਰਫ ਇਹਨੂੰ ਛੱਟਾ ਦਿੱਤਾ ਢਾਈ ਕਿਲੋ ਆਪਣੇ ਮਰਲੇ ਦਾ। ਤੇ ਆਪਣਾ ਉੱਤੇ ਪਾਈ ਆਪਾਂ ਸਵਾਹ ਨਾਲ, ਕਿਉਂਕਿ ਸਵਾਹ ਨਾਲ paneeri ਰਹਿੰਦੀ ਪੋਲੀ ਆ, ਵੇਖ ਸਕਦੇ ਤੁਸੀਂ। ਤੇ ਸਵਾਹ ਪਾਈ ਉੱਤੇ, ਤੇ ਪੈਲੀਆਂ ਥੋੜ੍ਹੀਆਂ ਆਪਣੀਆਂ ਉੱਚੀਆਂ ਨੀਵੀਆਂ, ਉਹਦੇ ਕਰਕੇ paneeri ਉਹ ਨੁੱਕਰਾਂ ਥੋੜ੍ਹੀਆਂ ਜਿਹੀਆਂ ਨੀਵੀਆਂ ਵਾ, ਪਾਣੀ ਖਲੋਤਾ ਜਿੱਥੇ। ਤੇ ਹੁਣ ਤੁਹਾਨੂੰ ਮੈਂ ਦੱਸਦਾ ਬੀਜ ਆਪਾਂ ਕਿਹੜਾ ਕਿਹੜਾ ਬੀਜਿਆ ਵਾ। ਆਹ ਆ ਗਈ ਆਪਣੀ ਇੱਕ ਸੌ ਇਕੱਤੀ ਦੀ, ਇਹਦਾ ਕਹਿੰਦੇ ਝਾੜ ਪਿਛਲੇ ਸਾਲ ਦਾ ਔਸਤ ਝਾੜ ਕੋਈ ਛੱਤੀ ਸੈਂਤੀ ਕੁਇੰਟਲ ਹੈਗਾ ਸੀ। ਬਾਕੀ ਹੁਣ ਆਪਾਂ ਲਾਵਾਂਗੇ ਤਾਂ ਤਜਰਬਾ ਕਰਾਂਗੇ, ਫਿਰ ਪਤਾ ਲੱਗੂ ਵੀ ਕਿੰਨਾ ਨਿਕਲਦਾ ਵਾ। ਬਾਕੀ ਉਧਰ ਆਪਣੇ ਲਾਇਆ ਸੀ ਤੇ ਚਾਚੇ ਹੋਣਾ ਉਹਨਾਂ ਦੇ ਕਹਿੰਦੇ ਸੀ ਛੱਤੀ ਕੁਇੰਟਲ ਝੜਿਆ। ਬਾਕੀ ਹੁਣ ਜਿੰਨਾ ਚਿਰ ਆਪ ਨਾ ਲਾ ਕੇ ਵੇਖਾਂਗੇ ਉਨਾ ਚਿਰ ਕੋਈ ਕਹਿ ਨਹੀਂ ਸਕਦੇ। ਇਹ ਆਪਾਂ ਦਾ ਟੈਸਟ ਹੀ ਕਰਨਾ, ਜੇ ਕਿੱਲਾ ਖੰਡ ਹੀ ਲਾਵਾਂਗੇ, ਜ਼ਿਆਦਾ ਨਹੀਂ ਲਾਉਣਾ। ਤੇ ਲਾਉਣਾ ਆਪਾਂ ਐਤਕੀ ਉਤਰ ਜ਼ਿਆਦਾ ਝੋਨਾ ਹੀ ਆ, ਬਾਸਮਤੀ ਘੱਟ ਹੀ ਲਾਉਣੀ ਆ। ਤੇ ਆਹ ਆਪਣੀ ਵਗੀ ਹੈਗੀ ਚਾਰ ਸੌ ਚਾਲੀ ਬਤਾਲੀ ਦੀ, ਇਹਦੀ paneeri ਕਰੋ ਜਾ ਕੇ। ਇਹਦੇ ਦਾਣੇ ਬਹੁਤ ਵੀ ਐਡੇ ਸਾਫ਼ ਦਾਣੇ ਹੁੰਦੇ ਆ ਵੀ ਚਿੱਟੇ ਦਾਣੇ। ਇਹਦੇ ਥੋੜੀ ਜੀ ਇੱਕ ਆਉਂਦੀ ਪ੍ਰੋਬਲਮ ਹੈ, ਗਿਆਰਾਂ ਇੱਕੀ ਵਾਂਗੂ ਵੱਧ ਜ਼ਿਆਦਾ ਜਾਂਦਾ ਥੋੜਾ ਜਿਹਾ ਵੀ, ਇਹਦਾ ਪਰਾਲੀ ਬਹੁਤ ਮਾੜੀ ਹੁੰਦੀ ਇਹਦੀ ਵੀ ਬਾਹਲੀ ਵੀ ਜਦੋਂ ਜਿਸ ਤਰ੍ਹਾਂ ਪੰਦਰਾਂ ਸੌ ਦੀ ਹੋ ਜਾਂਦੀ ਉਸ ਤਰ੍ਹਾਂ ਹੋ ਜਾਂਦੀ ਆ। ਡਿੱਗਣ ਦਾ ਥੋੜਾ ਜਿਹਾ ਰਹਿੰਦਾ ਵੀ, ਡਿੱਗਦਾ ਨਹੀਂ ਆ ਵੀ, ਡਿੱਗਣ ਦੀ ਆਸ ਰਹੇ ਤੇ ਆ ਜਾਂਦਾ ਪਿੱਛੋਂ ਜਾ ਕੇ। ਇਹਨੂੰ ਬਿਮਾਰੀ ਬਹੁਤ ਘੱਟ ਪੈਂਦੀ ਆ, ਇੱਕ ਪਾਣੀ ਘੱਟ ਲੈਂਦਾ ਏ ਤੇ ਇੱਕ ਸਪਰੇਅ ਵੀ ਇਹਨੂੰ ਹੁੰਦੀ ਨਹੀਂ ਕੋਈ ਖਾਸ, ਤੇ ਯੂਰੀਆ ਵੀ ਬਸ ਦੋ ਢਾਈ ਬੋਰੀਆਂ ਤੋਂ ਵੱਧ ਨਹੀਂ, ਤੇ ਵਧੀਆ ਝਾੜ ਦਿੰਦਾ ਵੀ। ਇਹਦੀ ਔਸਤ ਪਿਛਲੀ ਵਾਰ ਪੈਂਤੀ ਛੱਤੀ ਕੁਇੰਟਲ ਦੀ ਹੈਗੀ ਸੀ। ਤੇ ਇੱਧਰ ਆਪਣਾ ਆ ਗਿਆ ਚਾਰ ਸੌ ਚੁਤਾਲੀ, ਇਹਨੂੰ ਥੋੜਾ ਜਿਹਾ ਇਹ ਵੀ ਵਧੀਆ ਝੜਦਾ, ਇਹਦਾ ਵੀ ਕੱਦ ਮਧਰਾ ਹੀ ਰਹਿੰਦਾ ਵਾ ਤੇ ਇਹਦਾ ਬੂਟਾ ਬਹੁਤ ਵਧੀਆ ਹੁੰਦਾ ਵਾ। ਤੇ ਇਹਦਾ ਵੀ ਔਸਤ ਝਾੜ ਤੇਤੀ ਚੌਂਤੀ ਕੁਇੰਟਲ ਦਾ ਹੈਗਾ ਵਾ। ਤੇ ਇਹਨੂੰ ਇੱਕ ਥੋੜੀ ਲਾਸਟ ਤੇ ਜਾ ਕੇ ਪ੍ਰੋਬਲਮ ਆ ਜਾਂਦੀ ਆ, ਇਹਨੂੰ ਆਪਣੀ ਹਰੀ ਕੁੰਗੀ ਪੈਣ ਡੈ ਪੈਂਦੀ ਆ। ਉਹਦਾ ਇਲਾਜ ਇਹੋ ਹੀ ਆ ਵੀ ਜਦੋਂ ਥੋੜਾ ਜਿਹਾ ਪੱਕ ਜਾਂਦਾ ਵਾ, ਇੱਕ ਅੱਧਾ ਦਿਨ ਹਰਿਆ ਹੁੰਦਾ ਵਾ, ਜਦੋਂ ਜ਼ਿਆਦਾ ਪੱਕ ਜਾਂਦਾ ਉਦੋਂ ਪੈਣ ਡੈ ਪੈਂਦੀ ਆ। ਤੇ ਇਸ ਕਰਕੇ ਇਹਨੂੰ ਥੋੜਾ ਜਿਹਾ ਪਹਿਲਾਂ ਹੀ ਵੀ ਜਿਸ ਤਰ੍ਹਾਂ ਵੀ ਅੱਠ ਕੁ ਦਿਨ ਲੈਂਦਾ, ਵੱਧ ਹਫ਼ਤਾ ਲੈਂਦਾ, ਹਫ਼ਤੇ ਤੋਂ ਪਹਿਲਾਂ ਵੱਢ ਦੋ ਇਹਨੂੰ, ਫੇਰ ਨਹੀਂ ਕੋਈ ਗੱਲ, ਨਹੀਂ ਤੇ ਮੁੜ ਕੇ ਹਰੀ ਕੁੰਗੀ ਪੈਣ ਡੈ ਪੈਂਦੀ ਇਹਨੂੰ। ਇੱਧਰ ਆਪਣੀ ਆ ਸੋਲਾਂ ਬਾਨਵੇਂ ਦੀ paneeri, ਇਹ ਬੀਜੀ ਅੱਜ ਹੀ, ਤੇ ਇਹ ਆਪਾਂ ਪੰਜੀਆਂ ਕੁ ਦਿਨਾਂ ਦੀ ਲਾ ਦੇਣੀ ਆ, ਕਿਉਂਕਿ ਇਹ ਥੋੜੀ ਕੂਲੀ ਕੂਲੀ ਲੱਗੇ ਫਿਰ ਵਧੀਆ ਝੜਦੀ ਆ। ਇਹ ਜਦੋਂ ਪੱਕੜ ਜੀ ਹੋ ਜਾਂਦੀ ਫਿਰ ਤੁਰਦੀ ਨਹੀਂ ਛੇਤੀ, ਤੇ ਰਾਸ਼ਨ ਪਾਣੀ ਜ਼ਿਆਦਾ ਪਾਉਣਾ ਪੈਂਦਾ ਵਾ। ਤੇ ਬਾਕੀ ਆਪਾਂ ਕਣਕ ਨੂੰ ਵੀ ਯੂਰੀਆ ਦੋ ਢਾਈ ਬੋਰੀਆਂ ਹੀ ਤੇ ਝੋਨੇ ਨੂੰ ਵੀ ਢਾਈ ਜਾਂ ਤਿੰਨ, ਜਿਹੜਾ ਘੱਟ ਵਾਧਾ ਵਾ, ਤੇ ਜਿਹੜਾ ਜ਼ਿਆਦਾ ਵਾਧਾ ਉਹਨੂੰ ਦੋ ਹੀ, ਹੱਦ ਢਾਈ, ਬਸ ਇਹ ਤੋਂ ਵੱਧ ਨਹੀਂ। ਤੇ ਬਾਕੀ ਆਪਾਂ ਵੱਟ ਬੰਨਾ ਕਰਤਾ ਤਿਆਰ, ਕਿਉਂਕਿ ਆਪਾਂ ਲਾਉਣੇ ਕਰਾਏ ਹੁਣ, ਕੱਲ ਨੂੰ ਪੈਲੀਆਂ ਵਾਵਾਂਗੇ ਤੇ ਤੁਹਾਨੂੰ ਨਾਲ ਟਰੈਕਟਰ ਤੇ ਪਰਫਾਰਮੈਂਸ ਵਿਖਾਵਾਂਗੇ। ਤੇ ਅੱਜ ਦਾ ਵਲੌਗ ਬਸ ਇੱਥੇ ਐਂਡ ਕਰਦੇ ਆਪਾਂ। ਧੰਨਵਾਦ ਤੁਹਾਡਾ ਵੀਡੀਓ ਵੇਖਣ ਲਈ। ਜੇ ਚੈਨਲ ਤੇ ਆਏ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ।